ਪੂਰਾ ਜੋਸ਼ ਦੇਖ ਰਿਹਾ ਮੈਂ ਜਿੰਨਾ ਸਾਰੀਆਂ ਰੈਲੀਆਂ ਦਾ ਇਕੱਠ ਹੈ ਬਹੁਤ ਵਧੀਆ ਸਰ ਸਿੱਧੂ ਦੇ ਇਨਸਾਫ ਨੂੰ ਲੈ ਕੇ ਵੀ ਗੱਲ ਕੀਤੀ ਮੈਂ ਮੇਰਾ ਮੇਰਾ ਮਕਸਦ ਹੈ ਜਿਹੜਾ ਨਾਲ ਅਟੈਚ ਹੋਣ ਦਾ ਉਹ ਸਿੱਧੂ ਦੇ ਇਨਸਾਫ ਨੂੰ ਲੈ ਕੇ ਆਇਆ ਕਿਉਂਕਿ ਮੈਂ ਇਹਨੂੰ ਹਰ ਮੰਚ ਦੇ ਉੱਤੇ ਉਠਾਉਣਾ ਚਾਹੁੰਦਾ ਹੈ ਦੇ ਅੱਗੇ ਸਵਾਲ ਹੋਵੇ ਮੇਰਾ ਵੀ ਸਿੱਧੂ ਦਾ ਇਨਸਾਫ ਬਾਕੀ ਹੈ ਇਹਦਾ ਕਾਂਗਰਸ ਵੱਲੋਂ ਇਨਸਾਫ ਦੇ ਪਾਏਗੀ ਕਾਂਗਰਸ ਤੁਹਾਨੂੰ ਇਸ ਟੀਚੇ ਨੂੰ ਲੈ ਕੇ ਕਿਉਂਕਿ ਬਾਕੀ ਸਰਕਾਰਾਂ ਵੱਲੋਂ ਤੁਸੀਂ ਨਾਮ ਕਰੂਗੀ ਇਨਸਾਫ ਬੇਸ਼ੱਕ ਲੈਣਾ ਹੌਸਲਾ ਵੀ ਨਹੀਂ ਛੱਡਾਂਗੇ ਅਸੀਂ ਲੜਾਂਗੇ ਜੂ ਇੱਕ ਵਾਰ ਤੁਸੀਂ ਹੋਰ ਕੀਤੀ ਹੈ ਦੋਨੋਂ ਇੱਕੋ ਸਿੱਕੇ ਦੇ ਪਹਿਲੂ ਨੇ ਦੋਨੇ ਇਹਦੇ ਦੋ ਪਾਸੇ ਨੇ ਨਸ਼ਾ ਇਹ ਤਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਮੀਟਿੰਗਸ ਨੇ ਇਹ ਤੁਸੀਂ ਦੇਖ ਰਹੋ ਕਿ ਉਦੋਂ ਦੀ ਕਾਦੀਆਂ ਦੇ ਪੂਰੇ ਹਲਕੇ ਦੀ ਮੀਟਿੰਗ ਚੀਫ ਮਿਨਿਸਟਰ ਦੀ ਸੀ ਤੇ ਆ ਇੱਕ ਜਿਹੜੀ ਵਡਾਲਾ ਪੰਗਰ ਦੀ ਮੀਟਿੰਗ ਇਹਦਾ ਕੰਪੈਰੀਸ਼ਨ ਆਪ ਕਰ ਲੋ ਸਰ ਤੁਸੀਂ ਇੱਕ ਬੜੀ ਵੱਡੀ ਗੱਲ ਕਹੀ ਹੈ ਪਾਰਲੀਮੈਂਟ ਵੀ ਚੱਲਦਾ ਹੈ ਪਾਰਲੀਮੈਂਟ ਚ ਵੀ ਲਵਾਂਗੇ ਤੇ ਕਾਂਗਰਸ ਦੀ ਗਵਰਨਮੈਂਟ ਬੜੀ 302 ਦਾ ਪਰਚਾ ਕੀਤਾ ਜਾਏਗਾ ਹੰਦਾਲ ਸਰ ਦੋਸ਼ੀ ਕੌਣ ਇਹਦੇ ਵਿੱਚ ਤੁਹਾਨੂੰ ਲੱਗਦਾ ਜਿਹੜੇ ਇੱਕ ਮਿੰਟ ਸੁਣ ਲੋ ਤੋਂ ਇਹ ਸਾਰੀ ਦੁਨੀਆ ਨੂੰ ਪਤਾ ਸੀ ਕਿ ਅਨਨੋਨ ਬੰਦਿਆ ਦੇ ਕੀ ਫੜ ਕੇ ਅੰਦਰ ਦਿੱਤੇ ਕਿ ਨਹੀਂ ਬਾਈਬਲ ਕਲਾਂ ਕੋਲ ਕਾਂਡ ਵਾਲੇ ਤੇ ਉਹ ਦਿੱਤੇ ਅੰਦਰ ਮੈਂ ਆਖਿਆ ਜੀ ਮੈਂ ਤੁਹਾਨੂੰ ਇਹ ਦੱਸਿਆ ਜਿਹੜੀ ਬਾਈਬਲ ਕਲਾਂ ਦੇ ਸੀ ਕੋਈ ਉਹਨੂੰ ਕਹਿੰਦੇ ਨੇ ਪੈਨਾਮੀ ਜਿਹੜੀਆਂ ਨੇ ਕੀਤੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਔਰ ਜਿਹੜੇ ਕਮਿਸ਼ਨਰ ਬਣੇ ਸਭ ਤੋਂ ਪਹਿਲਾਂ ਉਸ ਇੰਟਰੋਗੇਸ਼ਨ ਮੰਗੀ ਪਰ ਟਾਈਮ ਥੋੜਾ ਸੀ ਪਰਮਾਤਮਾ ਹੋਵੇਗਾ ਕਿ ਨਸ਼ਾ ਖਤਮ ਹੋਏਗਾ ਬਿਲਕੁਲ ਹੈ